ਨਹੀਂ ਮਾਸੀ ਜੀ, ਸੁੱਖ ਦੇ ਸਹੁਰਿਆਂ ਦੇ ਰਿਸ਼ਤੇਦਾਰ ਵਾ ਬਾਹਰ।
ਅੱਛਾ।
ਉਹਨਾਂ ਨੇ ਆਉਣਾ ਵਾ। ਤੇ ਆਂਹਦੇ ਸਾਨੂੰ ਮਹੀਨਾ 2 ਮਹੀਨੇ ਦਾ ਟਾਈਮ ਦਿਓ, ਫੇਰ ਤੁਹਾਨੂੰ ਪੱਕੀ ਤਰੀਕ ਦੱਸਾਂਗੇ।
ਅੱਛਾ।
ਉਹਦੇ ਕਰਕੇ ਫਿਰ ਅਸੀਂ ਗਾਂਹ ਹੀ ਕਰ ਲਿਆ ਪ੍ਰੋਗਰਾਮ ਉਹਦਾ।
ਠੀਕ ਠੀਕ ਆ।
ਕਿਉਂਕਿ ਉਹਨਾਂ ਦੇ ਸਾਰੇ ਰਿਸ਼ਤੇਦਾਰ ਹੈ ਹੀ ਬਾਹਰ ਵਾ।
ਠੀਕ ਆ।
ਹਾਂਜੀ।
ਅਸੀਂ ਸੋਚਿਆ ਵੀ ਉਦੋਂ ਪਹਿਲਾਂ ਆਖਣ ਇਕੱਠੇ ਕਰ ਲੈਣੇ, ਇਕੱਠੇ ਕਰ ਲੈਣੇ।
ਨਹੀਂ, ਸਲਾਹ ਤੇ ਇਕੱਠਿਆਂ ਦੀ ਸੀ।
ਅੱਛਾ, ਅੱਛਾ।
ਤੇ ਫਿਰ ਅਸੀਂ ਵੀ ਸੋਚਿਆ ਕਿ ਚਲੋ ਥੋੜਾ ਸਮਾਂ ਮਿਲ ਜੂਗਾ। ਉਹ ਫਿਰ ਕੁੜੀ ਵੀ ਆਂਹਦੀ ਕਿ ਮੈਂ ਗੱਡੀ ਲੈਣੀ ਹੈ।
ਉਸ ਤਰ੍ਹਾਂ ਵੈਸੇ ਕਈ ਆਂਹਦੇ ਵੀ ਇਕੱਠਾ ਨਹੀਂ ਕਰੀਦਾ ਹਨਾ।
ਉਹਦੇ ਮਾਮੇ ਸਾਡੇ ਨੇ ਵੀ ਕਿਹਾ ਸੀ।
ਹਾਂ।
ਅਸੀਂ ਤਾਂ ਨਹੀਂ ਮੰਨਦੇ ਵਿਚਾਰ ਨੂੰ।
ਅੱਛਾ।
ਉਹ ਪਰ ਜਿੱਦਾਂ ਆਂਹਦੇ ਜੋ ਕਰਮਾਂ 'ਚ ਲਿਖਿਆ ਲਿਖਾਉਣਾ, ਜਿੱਥੇ ਜਿੱਥੇ ਦੇਣਾ ਵਾ।
ਚੱਲ ਅੱਛਾ, ਕੋਈ ਨਹੀਂ।
ਬਹਾਨਾ ਜਿਹਾ ਬਣ ਗਿਆ ਵਾ ਉਹਨਾਂ ਦਾ। ਤੇ ਅਸੀਂ ਕਿਹਾ ਚਲੋ ਗਾਂਹ ਕਰ ਲੈਂਦੇ, ਕੋਈ ਗੱਲ ਨਹੀਂ।
ਬਾਕੀ ਇਹ ਆ ਵੀ ਜਿੰਨਾ ਚਿਰ ਅਜੇ ਸੁੱਖ ਦਾ ਦਾਣਾ ਪਾਣੀ ਆ, ਇਹ ਘਰ ਦਾ ਉਹਨੇ ਖਾਣਾ ਹੀ ਆ।
ਹਾਂਜੀ, ਹਾਂਜੀ।
ਜਦੋਂ ਅੰਜਲ ਹੋਇਆ ਉਦੋਂ ਹੀ ਗੱਲ ਬਣਨੀ ਆ।
ਨਾਲੇ ਇਹ ਆ ਵੀ ਚਲੋ ਵਧੀਆ ਹੋ ਗਿਆ, ਮਨਪ੍ਰੀਤ ਆਊਗੀ ਤੇ ਦੋਵੇਂ ਸਹੇਲੀਆਂ ਸਹੇਲੀਆਂ ਮੁੜ ਕੇ ਫੇਰ ਮਿਲ ਕੇ ਰਹਿਣਗੀਆਂ।
ਨਨਾਣ ਭਰਜਾਈ ਰਹਿਣਗੀਆਂ।
ਇਕੱਠੇ ਵਿਆਹ ਹੋ ਜਾਣ ਤੇ ਮੁੜ ਕੇ ਇੱਕ ਦੂਜੇ ਦਾ ਵਿਆਹ ਵੀ ਕਿੱਦਾਂ ਵੇਖਣਾ ਹੁੰਦਾ ਵਾ। ਏਦਾਂ ਚੱਲ ਇਹ ਵੀ ਚਾਅ ਲਾਡ ਹੋ ਜਾਊਗਾ ਸਾਰਾ ਹੀ।
ਆਹੋ।
ਇਹ ਤਾਂ ਗੱਲ ਹੈ। ਚਲੋ, ਜਿਸ ਤਰ੍ਹਾਂ ਵੀ ਕਰਮਾਂ ਦੀਆਂ ਗੱਲਾਂ, ਨਾਲੇ ਸਾਲ ਬਾਅਦ ਆਂਦੇ ਕਰ ਲਈਦਾ ਵਾ।
ਆਹੋ।
ਆਹੋ, ਚਲੋ ਕੋਈ ਨਹੀਂ, ਰੁਕ ਜਾਓ ਥੋੜਾ ਚਿਰ ਫਿਰ।
ਚਲੋ ਦੁਨੀਆ ਕਰੀ ਵੀ ਜਾਂਦੀ ਆ ਭੈਣ ਜੀ, ਇਹ ਨਹੀਂ ਵੀ ਨਹੀਂ ਕਰਦੇ, ਲੋਕੀ ਕਰੀ ਜਾਂਦੇ ਆ। ਜਦੋਂ ਹੁਣ ਤੁਹਾਡੇ ਰਿਸ਼ਤੇਦਾਰਾਂ ਨੇ ਫਿਰ ਬਾਹਰੋਂ ਅੰਦਰ ਆਉਣਾ, ਫਿਰ ਉਸ ਹਿਸਾਬ ਨਾਲ ਤੇ ਉਡੀਕ ਕਰਨੀ ਪੈਣੀ ਆ ਨਾ।
ਉਹ ਤੇ ਫਿਰ ਕਰਨੀ, ਫਿਰ ਅਗਲਿਆਂ ਨੂੰ ਕੀ।
ਤੇ ਮਾਸੀ ਕੋਈ ਸਾਡਾ ਹੁੰਦਾ ਨਾ, ਅਸੀਂ ਤੇ ਚੱਲ ਕਹਿਣਾ ਕਿ ਸਾਡਾ ਹੋਣ ਡਿਆ ਵਾ, ਨਾਲ ਅਸੀਂ ਕਰਨਾ ਵਾ।
ਕਰਨਾ ਵਾ।
ਉਹਨਾਂ ਦਾ ਵੀ ਆਂਹਦੇ ਕੱਲਾ ਕੱਲਾ, ਇਹੋ ਕੱਲਾ ਵਾ।
ਅੱਛਾ, ਅੱਛਾ।
ਇਹੋ ਹੀ ਪਹਿਲੇ ਤੇ ਇਹੋ ਸਾਡਾ ਅਖੀਰ ਵਾ।
ਠੀਕ ਠੀਕ ਆ।
ਤੇ ਕਿਹਾ ਚਲੋ ਤੁਹਾਡੀ ਮਰਜ਼ੀ ਵੀ ਤੁਹਾਡੀ ਮੰਨਣੀ ਪੈਣੀ।
ਤੇ ਸਾਕਾਂ ਨੂੰ ਤਾਂ ਸਦਾ ਹੀ ਮਿਲਣਾ ਹੁੰਦਾ ਭੈਣ ਜੀ, ਫਿਰ ਮੰਨਣੀ ਪੈਂਦੀ ਆ। ਚੱਲ ਅੱਛਾ।
ਪੈਂਦੀ ਆ। ਉਹਨਾਂ ਦੇ ਸਾਰੇ ਭੈਣ ਭਰਾ ਆਂਦੇ ਬਾਹਰ ਵਾ।
ਠੀਕ ਠੀਕ ਆ।
ਹਾਂ, ਚਲੋ ਅਸੀਂ ਆਖਿਆ ਕੋਈ ਗੱਲ ਨਹੀਂ, ਫੇਰ ਹੀ ਕਰ ਲਾਂਗੇ।
ਆਹ ਮੰਨਣੀ ਪੈਂਦੀ ਰਿਸ਼ਤੇਦਾਰਾਂ ਦੀ ਕਿ।
ਹਾਂ, ਇੱਕ ਉਹ ਵੀ ਕਰੀ ਜਾਂਦੀ ਮੈਂ ਗੱਡੀ ਲੈਣੀ, ਬਥੇਰਾ ਇਹਨੂੰ ਆਖਿਆ ਵੀ ਚੱਲ ਤੈਨੂੰ ਹੋਰ ਲੈ ਦਿੰਨੇ ਚੀਜ਼ ਕੋਈ।
ਨਹੀਂ, ਉਦੋਂ ਤੁਸੀਂ ਮੋਟਰਸਾਈਕਲ ਤੇ ਕਰਾਇਆ ਸੀ ਬੁੱਕ?
ਹਾਂ।
ਉਹ ਨਹੀਂ ਮੰਨਦੀ।
ਅੱਛਾ।
ਉਹ ਫਿਰ ਕੈਂਸਲ ਕਰਾਤਾ ਵਾ।
ਠੀਕ ਠੀਕ ਆ।
ਹਾਂਜੀ।
ਚੱਲ ਅੱਛਾ, ਕੋਈ ਗੱਲ ਨਹੀਂ, ਧੀਆਂ ਨੇ ਹੱਥਾਂ ਦਾ ਹੀ ਦਿੱਤਾ ਲੈ ਜਾਣਾ ਭੈਣ ਜੀ।
ਹਾਂ, ਜੋ ਦੇਤਾ।
ਜੋ ਦੇਤਾ, ਏਦਾਂ ਹੀ ਆ।
ਗੱਲ ਸੁਣ।
ਵੇ ਭਰਾਵਾ, ਛੱਡ ਦੇ, ਛੱਡ ਦੇ ਮੈਨੂੰ। ਵੇ ਭਰਾਵਾ। ਆਹੋ, ਹੱਦ ਕਰਦਾ ਇਹ ਵੀ ਮੁੰਡਾ ਵੀ।
ਮੋਟਰਸਾਈਕਲ ਤੇ।
ਹੱਦ ਕਰਦਾ ਏ, ਕਿਸੇ ਦੀ ਗੱਲਬਾਤ ਹੀ ਨਹੀਂ ਸੁਣਦਾ।
ਮੈਂ ਪਤਾ ਨਹੀਂ।
ਕਿੱਥੇ ਚੱਲਣਾ ਵਾ?
ਓਏ, ਬਹਿ।
ਮੈਨੂੰ ਫੜ ਲਿਆ। ਏ ਮੰਮੀ, ਭਰਾ ਛੱਡ ਦੇ, ਛੱਡ ਦੇ, ਮੈਨੂੰ ਤਾਰ ਦੇ ਵੀ ਮੇਰੇ ਨਾਲ।
ਚੁੱਪ ਕਰਕੇ ਪਾਉਣੇ ਆ ਜਾਂ ਮੈਂ ਤੈਨੂੰ ਦੱਸ।
ਮੇਰੇ ਨਾਲ ਤੇ ਨਹੀਂ ਆ ਨਾ ਭਰਾ।
ਤੈਨੂੰ ਇੱਥੇ।
ਮੇਰੇ ਨਾਲ ਤੇ ਰਾਹ ਨੂੰ ਪਤਾ ਚਾਹੀਦਾ, ਗਲੀ ਆਏ ਨਾਲ
ਗਵਾਚੇ ਤੁਸੀਂ, ਸਾਰੀ ਦੁਨੀਆ ਚਾਰੀ ਤੁਸੀਂ ਗਵਾਚਣ ਡਏ ਜੇ ਤੁਸੀਂ।
ਜਿੱਦਾਂ ਦਾ ਤੈਨੂੰ ਤੇਰਾ ਰਿਸ਼ਤਾ ਕਰਾਉਣਾ, ਤੈਨੂੰ ਤਾਂ ਸਿਆਪਾ ਪਿਆ।
ਬਹਿ ਜਾ ਚੁੱਪ ਕਰਕੇ, ਜ਼ਬਾਨ ਵੱਢ ਦੇਣੀ ਤੇਰੀ ਮੈਂ।
ਸਾਨੂੰ ਭਾਜੜਾਂ ਪਈਆਂ ਉਦੋਂ ਦੀਆਂ।
ਆ ਪਾਈਆਂ ਤੈਨੂੰ ਹੁਣ ਕੋਣਾ ਭੱਜ।
ਓਏ ਉਤਾਰ ਦੇ, ਮੈਨੂੰ ਨੀ ਪਤਾ, ਮੈਨੂੰ ਨੀ ਪਤਾ ਵੀ। ਮੇਰਾ
ਓਏ।
ਆਏ ਸਾਬੀ, ਤੂੰ ਕਿੱਥੋਂ ਸਾਡੀਆਂ ਜੜ੍ਹਾਂ ਵਿੱਚ ਬਹਿ ਗਿਆ ਵਾ? ਮੇਰਾ ਘਰ ਉਜਾੜਤਾ ਵਾ। ਤੇਰਾ ਰਿਸ਼ਤਾ ਕੀ ਕਰਾਉਣ ਦਾ, ਤੂੰ ਰਾਹ ਨੂੰ ਉਜਾੜਨ ਲੱਗਾ। ਮੇਰਾ ਘਰ ਵਾਲਾ, ਘਰ ਵਾਲਾ ਲੈ ਗਿਆ ਸਾਬੀ। ਆਏ ਕੰਜਰ ਨਾ ਹੋਵੇ।
ਕੁੱਤਾ ਸਾਬੀ, ਤੇਰੇ ਕੀੜੇ ਪੈ ਜਾਣ। ਸਾਬੀ, ਤੇਰਾ ਕੱਖ ਨਾ ਰਹੇ ਸਾਬੀ, ਤੇ ਜੇ ਤੂੰ ਮੇਰਾ ਘਰ ਉਜਾੜਿਆ ਵਾ ਨਾ, ਤੇ ਵਸਣਾ ਤੇਰਾ ਵੀ ਨਹੀਂ ਸਾਬੀ, ਵੇਖ ਲਈਂ ਭਾਵੇਂ। ਮੈਨੂੰ ਤੇ ਰਾਹਾਂ ਦਾ ਵੀ ਨਹੀਂ ਪਤਾ ਜਿਹੜੇ ਰਾਹ ਤੇ ਮੈਨੂੰ ਮੇਰਾ ਘਰ ਵਾਲਾ ਲੈ ਕੇ ਆਇਆ ਵਾ। ਮੈਨੂੰ ਤੇ ਬਸ ਘਰ ਦਾ ਹੀ ਪਤਾ ਕਿੱਧਰ ਨੂੰ ਜਾਣਾ ਵਾ। ਹੁਣ ਮੈਂ ਦੱਸ ਕੀ ਕਰਾਂ? ਹੁਣ ਪਤਾ ਨਹੀਂ ਮੇਰੇ ਘਰ ਵਾਲੇ ਨੇ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ। ਹਾਏ। ਹਾਏ ਰੱਬਾ। ਲੋੜਾ ਪੈ ਗਿਆ, ਲੋੜਾ ਵੱਜ ਗਿਆ ਕਿ। ਉਹਦੇ ਵਿੱਚ ਵੱਡੀ ਗੱਲ ਕੀ ਹੋਣੀ ਸਾਡੇ ਨਾਲ? ਅਸੀਂ ਤੇ ਅੱਗੇ ਓਡੇ ਓਡੇ ਆਵੇ ਸਾਬੀ।
ਵੇਖ ਲਾ ਮਨਜੋਤ, ਫਿਰ ਮਿਲਿਆ ਨਹੀਂ ਸਾਨੂੰ, ਹੈਂ।
ਬਸ ਲਾਇਆ ਫੋਨ ਮਾਸਟਰ ਜੀ। ਹੈਲੋ, ਕਿੱਥੇ ਚਲ ਗਿਆ ਵਾ? ਅੱਛਾ, ਠੀਕ ਆ।
ਟਾਈਮ ਹੀ ਬੜਾ ਲਾਤਾ ਤੇ।
ਨਹੀਂ, ਪ੍ਰਾਹੁਣੇ ਤੇ ਚੱਲੇ ਆ। ਅੱਛਾ, ਅੱਛਾ, ਚੱਲ ਠੀਕ ਆ, ਮੈਂ ਕਹਿਣਾ। ਚੰਗਾ।
ਹਾਂ।
ਆਂਦਾ ਘੰਟਾ ਕੁ ਰੁਕ ਜਾਓ, ਉਹ ਮੁੰਡਿਆਂ ਦੀ ਕਿਤੇ ਲੜਾਈ ਹੋ ਗਈ ਤੇ ਉੱਥੇ ਚਲ ਗਿਆ ਵਾ।
ਦੱਸ।
ਨਹੀਂ, ਤੂੰ ਤੇ ਆਖਣ ਡਿਆ ਦੁਕਾਨ ਤੇ ਗਿਆ ਵਾ।
ਉਹ ਆਂਦਾ ਮੈਨੂੰ ਦੁਕਾਨ ਤੋਂ ਫੋਨ ਆਇਆ ਤੇ ਮੈਂ ਭੱਜਾ ਭੱਜਾ ਉੱਧਰ ਚਲ ਗਿਆ।
ਅੱਛਾ, ਅੱਛਾ।
ਜਾਂਦਾ ਕਿਸੇ ਬੰਨੇ ਤੇ ਦੱਸ।
ਇਹਦੇ ਆਹੇ ਕੰਮ ਮਾੜੇ ਆ ਨਾ, ਸਾਨੂੰ ਘਰੋਂ ਕੁਛ ਦੱਸ ਦਿੰਦਾ ਵਾ, ਜਾਂਦਾ ਹੋਰ ਕਿਸੇ ਪਾਸੇ ਨੂੰ ਐ। ਤੇ ਉਹ ਆਂਦਾ ਫਸ ਪਏ ਤੇ ਮੈਨੂੰ ਆਂਦਾ ਕਿ ਕਰਾ ਫੈਸਲਾ ਹੁਣ, ਤੇ ਘੰਟਾ ਕਹਿੰਦਾ ਲੱਗ ਜਾਣਾ ਵਾ ਇੱਥੇ।
ਇਹ ਨਾ ਹੋਵੇ ਅਸੀਂ ਕੁੜੀ ਵਿਆਹੀਏ ਤੇ ਕੁੜੀ ਸਾਡੀ ਘਰ ਉਡੀਕਦੀ ਰਵੇ ਤੇ ਇਹ ਬਾਹਰ ਰਵੇ।
ਫੈਸਲੇ
ਇਹ ਫੈਸਲਿਆਂ ਤੇ ਰਵੇ।
ਚਲੋ, ਇਹ ਤਾਂ ਹੁਣ ਮੌਕਾ ਹੀ ਦੱਸੂਗਾ ਜੀ।
ਚੱਲ ਅੱਛਾ, ਕਿਸੇ 'ਚ ਕੋਈ ਗੁਣ ਹੋਊਗਾ ਤੇ ਕੋਈ ਕਿਸੇ ਨੂੰ ਵਾ।
ਹਾਂਜੀ, ਹਾਂਜੀ। ਇਹ ਆ ਕਿ ਖੇਡਦਾ ਰਹਾ ਸ਼ੁਰੂ ਤੋਂ ਹੀ।
ਇਹ ਤਾਂ
ਚੰਗਾ ਜੀ।
ਚੰਗਾ।
ਤੇ ਇਹ ਕਿ ਮਾਣ ਤਾਣ ਸਾਰੇ ਕਰਦੇ ਆ। ਚੰਗਾ ਜੀ। ਤੇ ਮਾਸੀ ਜੀ, ਧਿਆਨ ਨਾਲ ਜਾਇਓ, ਨਹਿਰੇ ਤਿਲਕਣ ਬੜੀ ਆ।
ਹਾਂ, ਕੋਈ ਨਹੀਂ, ਸਹੀ ਹੈ, ਜਾਵਾਂਗੇ।
ਆਹੋ, ਉਹਨਾਂ ਨੇ ਮਾਸੀ ਸਾਡੀ ਨਹਿਰੇ ਸੁੱਟੀ ਹੋਵੇ ਤੁਸੀਂ।
ਮੈਂ ਕਿਹਾ ਆ ਜਿਓ ਹੁਣ ਤੁਸੀਂ ਵੀ ਕਿਸੇ ਵੇਲੇ, ਫੇਰ ਕੀ ਆ, ਹੁਣ ਉੱਥੇ ਕਿਹੜੀ ਕੋਈ ਦੁਪਰਿਆਰੀ ਗੱਲ ਵਾ।
ਕੋਈ ਨਹੀਂ, ਆਵਾਂਗੇ।
ਆਹੋ।
ਤੂੰ ਤੇ ਬਲਜੀਤ ਹੀ ਆ ਜਾਇਓ ਮੋਟਰਸਾਈਕਲ ਤੇ।
ਕੋਈ ਨਹੀਂ, ਆਵਾਂਗੇ।
ਮਿਲ ਗਿਲ ਜਾਇਓ ਇੱਕ ਵਾਰ।
ਠੀਕ, ਠੀਕ ਹੈ ਜੀ।
ਚੰਗਾ ਭੈਣ ਜੀ।
ਚੰਗਾ, ਚੰਗਾ ਜੀ। ਚੰਗਾ। ਹੈ ਇੰਨੀ ਨਮੋਸ਼ੀ ਹੈ, ਨਿਆਣਿਆਂ ਨੇ ਕਿਹੜੇ ਦਿਨ ਸਾਨੂੰ ਵਿਖਾਲੇ ਰਘਬੀਰ।
ਇਹ ਮੰਮੀ, ਸਾਡੇ ਕਰਮਾਂ 'ਚ ਹੋਊ ਦੁੱਖ, ਜਿਹੜਾ ਦਾਨੇ ਹੋਇਆ ਦੁੱਖ, ਉਹ ਭੁਗਣਾ ਹੀ ਪੈਣਾ ਵਾ।
ਉਹਨਾਂ ਨੇ ਤਾਂ ਸਮਝ ਲਿਆ ਹੋਣਾ ਵੀ ਇਹ ਚੁੱਪ ਕੀਤੇ, ਚੁੱਪ ਕੀਤੇ ਕੋਈ ਗੱਲ ਹੈ ਵਾ।
ਪਤਾ ਨਹੀਂ, ਮੰਨੇ ਦੀ ਵੀ ਦੱਸ ਗੱਲ ਕਿ ਤੂੰ ਮਿਲ ਆ ਆਣ ਕੇ, ਇੱਥੋਂ ਬਾਹਰ ਦੇ ਬਾਹਰ ਚੱਲ ਗਿਆ ਇੱਕ ਪਾਸੇ।
ਉਹ ਤਾਂ ਮੈਨੂੰ ਆਂਦਾ ਸੀ, ਆਂਦਾ ਮੈਂ ਨਹੀਂ ਮੱਥੇ ਲੱਗਣਾ, ਤੁਸੀਂ ਗੱਲ ਕਰੋ।
ਚੱਲ ਕੋਈ ਨਹੀਂ, ਆ ਜਾ ਅੰਦਰ ਬਹਿਨੇ ਆ ਫਿਰ।
ਆਹੋ, ਕੀ ਕਰਨਾ ਫਿਰ?
ਅੱਖ 'ਚ ਪੈ ਗਿਆ ਈ ਕੁਛ ਲੱਗਦਾ।
ਹੈਂ?
ਅੱਖ 'ਚ ਪੈ ਗਿਆ ਕੁਛ ਲੱਗਦਾ। ਅੱਖ 'ਚ ਮੇਰੀ 'ਚ ਪਿਆ ਕੁਛ ਤੇ ਪਾਣੀ ਤੇਰੀ ਅੱਖਾਂ 'ਚ ਆਉਣ ਡਿਆ, ਕੀ ਗੱਲ?
ਕੱਢ ਲੋ ਕੀ ਪਿਆ ਵਾ। ਰੁਮਾਲ ਨਹੀਂ ਹੈਗਾ?
ਨਹੀਂ, ਤੂੰ ਕਰਨ ਨੂੰ ਡਈ ਆ?
ਐਤਨਾ ਕਰ ਲੋ, ਆ ਕੂਲੀ ਆ ਚੁੰਨੀ ਜੀ।
ਤੂੰ ਕਰਨ ਨੂੰ ਡਈ ਸੀ ਏਦਾਂ ਕਰਨ?
ਮੈਂ ਆਖਣ ਡਈ ਕਿੱਦਾਂ ਅਸੀਂ ਆਪਣੇ ਦਾਵੇ ਨਾਲ ਗਏ ਆ ਵੀ ਚੱਲ ਕੁੜੀ ਨੂੰ ਪੁੱਛ ਕੇ ਆਉਂਦੇ ਆ ਰਾਜੀ ਬਾਜੀ ਸੁੱਖ ਦੀ ਵੀ ਕੀ ਹਾਲ ਚਾਲ ਵਾ, ਤੇ ਇਹਨਾਂ ਨੇ ਚੰਗੀ ਕੀਤੀ ਸਾਡੇ ਨਾਲ।
ਦਵਿੰਦਰ, ਇਹੋ ਤੇ ਗੱਲ ਮੈਂ ਡਿਆ ਸੋਚਣ ਵੀ ਪਹਿਲਾਂ ਵੇਖ ਮਨਜੋਤ ਮਿਲਿਆ ਸਾਨੂੰ, ਮੁੜ ਕੇ ਸਾਡੇ ਮਗਰ ਹੀ ਨਹੀਂ ਗਿਆ।
ਆਹੋ।
ਤੇ ਮੁੜ ਕੇ ਜੇ ਰਘਬੀਰ ਆਇਆ ਤੇ ਉਹ ਲੈਣ ਗਿਆ ਇਹਨਾਂ ਨੂੰ, ਉਹ ਵੀ ਛੇਤੀ ਮੁੜਿਆ ਹੀ ਨਾ, ਆਖੇ ਸੁੱਤੀਆਂ ਵਾ, ਸੁੱਤੀਆਂ ਵਾ।
ਉਹ ਵੀ ਨਾ ਛੇਤੀ
ਹੈਂ?
ਕੀ ਕਰੀਏ ਹੁਣ ਅਸੀਂ, ਕੀ ਹਿਸਾਬ ਕਿਤਾਬ ਵਾ?
ਹਿਸਾਬ ਉਸੇ ਕਿਤਾਬ ਕਾਹਦਾ?
ਕੋਈ ਸਾਡੇ ਦੀ ਘਾਟ ਰਹਿ ਗਈ ਆ? ਹੁਣ ਤੇ ਅਸੀਂ ਗੱਡੀਆਂ ਤੱਕ ਲੈ ਲਿਆ ਵਾ ਵੀ ਜਾਂ ਕਿਸੇ ਚੀਜ਼ ਦੀ, ਦਾਜ ਦੀ ਕਿਸੇ ਚੀਜ਼ ਦੀ ਘਾਟ ਰਹਿ ਗਈ ਆ ਜਾਂ ਵੀ ਕੋਈ ਸਾਡੇ 'ਚ ਕਮੀ ਪੇਸ਼ੀ ਆ, ਕੀ ਹਿਸਾਬ ਕਿਤਾਬ ਵਾ?
ਦਵਿੰਦਰ, ਮੈਨੂੰ ਲੱਗਦਾ ਵਾ ਵੀ ਸੁੱਖ ਤੇ ਕੱਲੀ ਤੇ ਜਾ ਨਹੀਂ ਸਕਦੀ ਉਹ।
ਆਹੋ।
ਤੇ ਉਹ ਆਂਦੇ ਬਾਜ਼ਾਰ ਗਈ ਆ।
ਗਈ।
ਜੇ ਬਾਜ਼ਾਰ ਗਈ ਹੁੰਦੀ ਤਾਂ ਉਹਨੇ ਉਸੇ ਮਨਪ੍ਰੀਤ ਨੂੰ ਫੋਨ ਲਾਉਣਾ ਸੀ।
ਕਿੰਨਾ ਚਿਰ ਅਸੀਂ ਬਹਿ ਖਲੋ ਕੇ ਆਏ ਆ।
ਹੈਂ?
ਨਾਲੇ ਜਿੱਦਾਂ ਹੁਣ ਆਖੀਦਾ ਵਿਆਹ ਧਰੇ, ਵਿਆਹ ਧਰੇ, ਭਾਵੇਂ ਚਲੋ ਆਂਦੇ ਨਹੀਂ ਸਾਇਆ ਸਦਾਇਆ ਕੁਛ, ਪਰ ਫੇਰ ਵੀ ਕੱਲੀ ਕੁੜੀ ਕਿੱਦਾਂ ਜਾ ਸਕਦੀ ਆ ਬਾਜ਼ਾਰ?
ਉਦਣ ਜਿੱਦਣ ਬਲਜੀਤ ਨੇ ਉਹ ਗੱਲ ਕੀਤੀ ਉੱਥੇ, ਉਹ ਮੁੰਡਾ ਟੱਕਰ ਗਿਆ ਤੇ ਕਿੱਦਾਂ ਇਹ ਰੌਲਾ ਪਾਉਂਦੀ ਸੀ, ਤੇ ਉਹ ਗੱਲ ਤੇ ਕਿਤੇ ਇਹਨਾਂ ਨੇ ਤੁਸਕੀ ਨਹੀਂ ਕੱਢੀ ਸਾਡੇ ਕੋਲ।
ਉਹੀ ਆਪਾਂ ਆਏ ਆਏ ਤੇ ਇਸੇ ਕਰਕੇ ਹੀ ਆ ਵੀ ਉਦੋਂ ਇੰਨਾ ਕੁਛ ਹੋਇਆ, ਕੁੜੀ ਡਿੱਗਣ ਪਈ ਕਈ ਕੋ ਵੀ ਚੱਲ ਜਾ ਕੇ ਵੇਖੀਏ ਸੁੱਖ ਠੀਕ ਹੋਵੇ ਸਹੀ, ਫੋਨ ਕਿਉਂ ਨਹੀਂ ਚੁੱਕਦੇ?
ਸਾਡੇ ਹੁੰਦਿਆਂ ਤੇ ਸਾਰੀਆਂ ਗੱਲਾਂ ਹੋਈਆਂ ਸੀ। ਹਾਂ।
ਤੇ ਇਹ ਗੱਲ ਦਾ ਤਾਂ ਉਹਨਾਂ ਨੇ ਨਾਂ ਭੋਗ ਹੀ ਨਹੀਂ ਪਾਇਆ ਵੀ ਸਾਡੇ ਨਾਲ ਆਹ ਕੁਛ ਹੋਇਆ। ਭੈਣ ਜੀ, ਉਹਨਾਂ ਨੇ ਸਾਨੂੰ ਗੁਰਸਾਹਿਬ ਉਹਨਾਂ ਸਮਝਿਆ ਹੀ ਨਹੀਂ ਵੀ ਸਾਡੇ ਰਿਸ਼ਤੇਦਾਰ ਵਾ, ਇਹਨਾਂ ਨੇ ਆਪਣੇ ਸਮਝਿਆ ਹੀ ਨਹੀਂ ਸਾਨੂੰ।
ਦਵਿੰਦਰ, ਸੱਤ ਬਗਾਨਾ ਕੋਈ ਘਰ ਆ ਜੇ ਨਾ ਤੇ ਤਾਂ ਵੀ ਬੰਦਾ ਕਦਰ ਕਰਦਾ ਉਹਦੀ। ਹੈਂ? ਇਹਨਾਂ ਤੇ ਅੱਜ ਵੇਖ ਜਾਣਿਆ ਕੁੱਖ ਨਹੀਂ, ਮੈਨੂੰ ਲੱਗਦਾ ਵਾ ਇਹ ਨਾ ਹੋਵੇ ਕੁੜੀ ਅਸੀਂ ਤੇ ਇੱਥੇ ਵਿਆਹ ਕੇ ਕਿਤੇ ਮੁੜ ਕੇ ਤੰਗ ਹੀ ਹੋਈਏ।
ਮੈਂ ਹੀ ਤੇ ਉਹ ਗੱਲ ਕਰਨ ਲੱਗੀ ਆ ਵੀ ਏਡੇ ਅਸੀਂ ਮਹਿਲ ਵੇਖ ਲਏ, ਕੋਠੀਆਂ ਵੇਖ ਲਈਆਂ ਤੇ ਸੁੱਖ ਨੂੰ ਵੇਖ ਲਿਆ ਵੀ ਚੱਲ ਇੱਕੋ ਜੀਆਂ ਵਾ, ਤੇ ਜਦੋਂ ਅਸੀਂ ਆਏ ਸਾਡੇ ਨਾਲ ਉਦੋਂ ਵੀ ਚੰਗਾ ਮਿਲੇ। ਅਜੇ ਤੇ ਅਸੀਂ ਆਏ ਦੂਜੀ ਤੀਜੀ ਵਾਰ, ਮੈਨੂੰ ਲੱਗਦਾ ਖਰੇ ਕਿ ਦੂਜੀ ਵਾਰ ਹੀ ਆਏ ਆ, ਤੇ ਅੱਜ ਹੀ ਇਹਨਾਂ ਨੇ ਇਦਾਂ ਕਰ ਦਿੱਤੀ ਸਾਡੇ ਨਾਲ। ਤੇ ਸਾਡੀ ਜਦੋਂ ਧੀ ਆ ਗਈ ਇਹ ਘਰ ਦੇ ਵਿੱਚ ਵਿਆਹੀ, ਤੇ ਆਪਾਂ ਤੇ ਭਾਵੇਂ ਅੱਠੀ ਦਿਨ ਹੀ ਫੇਰਾ ਰੱਖੀਏ।
ਦਵਿੰਦਰ, ਸਿਆਣੇ ਕਹਿੰਦੇ ਆ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਇਹ ਤੇ ਹੁਣ ਵਾਹ ਪਏ ਆ ਤੇ ਫੇਰ ਪਤਾ ਲੱਗੂਗਾ ਵੀ ਕੀ ਆਏ ਕੀ ਨਹੀਂ।
ਏਦਾਂ ਤਾਂ ਨਹੀਂ ਉਹ ਸਾਡੇ ਨਾਲ ਹੋਵੇ ਤੇ ਫੇਰ ਗੱਲ, ਏਦਾਂ ਨਾ ਹੋਵੇ ਸਾਡੇ ਨਾਲ।
ਚੱਲ ਅੱਛਾ, ਤੂੰ ਏਦਾਂ ਕਰ, ਹੁਣ ਏਦਾਂ ਨਾ ਤੂੰ ਜਾ ਕੇ ਕੁੜੀ ਨੂੰ ਮਿਲੀਂ ਮਨਪ੍ਰੀਤ ਨੂੰ, ਉਹਨੂੰ ਖਿੜੇ ਮੱਥੇ ਜਾ ਕੇ ਮਿਲੀਂ, ਇਹ ਨਾ ਹੋਵੇ ਕੁੜੀ ਨੂੰ ਹੋਰ ਟੈਨਸ਼ਨ ਪਾ ਦੇ ਤੂੰ।
ਚੰਗਾ।
ਥੋੜੀ ਭਾਵੇਂ ਸੁੱਖ ਨੂੰ ਫੋਨ ਕਰ ਲੇ, ਭਾਵੇਂ ਕੀ ਪਤਾ ਹੁਣ ਕੋਈ ਗੱਲ ਕੀਤੀ ਹੋਣੀ ਕਿ ਨਹੀਂ ਕੀਤੀ ਹੋਣੀ। ਮੈਂ ਯਾਰ ਜਿੱਦਾਂ ਉਹ ਗੱਲ ਫੇਰ ਤੁਸੀਂ ਕਹਿਣਾ ਗੱਲਾਂ ਕਿੱਦਾਂ ਦੀਆਂ ਕਰਦੀ ਆ। ਜਦੋਂ ਮਨ ਹੀ ਸਾਡਾ ਸੜਿਆ ਹੋਊਗਾ ਤੇ ਕੁੜੀ ਨੂੰ ਕਿੱਦਾਂ ਖਿੜੇ ਮੱਥੇ ਕਿੱਦਾਂ ਕੂਕੂੰਗੀ ਮੈਂ ਜਾ ਕੇ।
ਚੱਲ ਪਹਿਲਾਂ ਤੇਲ ਵੇਖ, ਤੇਲ ਦੀ ਧਾਰ ਵੇਖ, ਇਹ ਥੋੜਾ ਵੀ ਜਾਂਦਿਆਂ ਕੁੜੀ ਨੂੰ ਟੈਨਸ਼ਨ ਪਾ ਦੇਣੀ ਆ। ਅਜੇ ਕੀ ਪਤਾ ਕੀ ਗੱਲ ਵਾ ਕੀ ਨਹੀਂ। ਤੇ ਹੁਣ ਦੂਜੇ ਮਨਜੋਤ ਦੀ ਗੱਲ ਸੁਣ, ਆਖੇ ਮੈਂ ਉੱਥੇ ਚੱਲ ਗਿਆ ਵਾ ਕਿਸੇ ਦਾ ਫੈਸਲਾ ਕਰਾਉਣ, ਉਹਨੂੰ ਫੈਸਲਾ ਜ਼ਰੂਰੀ ਸੀ ਕਿ ਸਾਡਾ ਰਿਸ਼ਤੇਦਾਰ ਬਣ ਕੇ ਘਰ ਆਏ, ਉਹ ਜ਼ਰੂਰੀ ਹੈ।
ਆਹੋ ਵੀ ਸਾਡੇ ਸੱਗਾ ਰਿਸ਼ਤੇ ਆਏ ਆ, ਸੱਸ ਸਹੁਰਾ ਆਏ ਆ, ਕਿਤੇ ਅਸੀਂ ਕਿਹੜੇ ਰਾਹ ਪੋਲੇ ਕਰ ਦਿੱਤੇ ਸੀ ਆਣ ਆਣ ਕੇ।
ਮੈਂ ਤਾਂ ਹੀ ਫਿਰ ਮੂੰਹ ਤੇ ਕਹਿਤਾ ਨਾ ਉਹਦੇ ਰਘਬੀਰ ਤੇ, ਮੈਂ ਕਿਹਾ ਇਹ ਨਾ ਹੋਵੇ ਕੁੜੀ ਸਾਡੀ ਇੱਥੇ ਉਡੀਕਦੀ ਰਵੇ ਤੇ ਆਵੇ ਮੈਚਾਂ ਦੇ ਰਵੇ ਤੇ ਕਦੇ ਫੈਸਲਿਆਂ ਦੇ ਰਵੇ।
ਵੇਖਣ ਹੀ ਨਾ ਡਹਿ ਪੈਣ ਵੀ ਆਖਣਾ ਇੱਥੇ ਖਲੋ ਕੇ ਗੱਲਾਂ ਕਰੀ ਜਾਂਦੇ।
ਨਹੀਂ ਨਹੀਂ, ਓਦਾਂ ਉਹ ਤੇ ਸਾਡਾ ਹੁਣ ਅੱਖ 'ਚ ਪੈ ਗਿਆ ਕੋਈ, ਰੁਕ ਗਏ ਤਾਂ ਅਸੀਂ, ਓਦਾਂ ਅਸੀਂ ਖਲੋਣਾ ਇੱਥੇ ਕੀ ਸੀ।
ਚਲੋ। ਮੈਨੂੰ ਉਦਾਂ ਬੜੀ ਟੈਨਸ਼ਨ ਸੀ।
ਚੱਲ ਬਹਿ ਤੂੰ ਬਹਿ। ਬਹਿ ਗਈ ਆ?
ਚੱਲ ਗਈ ਭਾਬੀ?
ਆਹੋ, ਚੱਲ ਗਏ ਆ।
ਦੇਤਾ ਜਵਾਬ?
ਨਹੀਂ, ਹਜੇ ਨਹੀਂ ਜਵਾਬ ਦਿੱਤਾ। ਤੂੰ ਕਿੱਦਾਂ ਚੋਰਾਂ ਵਾਂਗੂ ਨਿਕਲਿਆ, ਇੰਨੇ ਚਿਰ ਦਾ ਕਿੱਥੇ ਵੜਿਆ ਸੀ?
ਤੇ ਮੈਂ ਕੀ ਕਰਦਾ? ਤੇ ਮੈਂ ਚੋਰੀ ਬੈਠਣਾ ਸੀ ਨਾ, ਮੂੰਹ ਸਾਹਮਣੇ ਆਉਣਾ ਸੀ ਹੋਰ।
ਤੇ ਹੋਰ ਸਾਹਮਣੇ ਆ ਜਾਂਦਾ ਕਿ ਫਿਰ ਕੀ ਸੀ?
ਤੇ ਕਿਹੜੇ ਮੂੰਹ ਨਾਲ ਆਉਣਾ ਸਾਹਮਣੇ ਉਹਦੇ?
ਆਹ ਤੂੰ ਕਿਹੜੀ ਸੁਰਖੀ ਬਿੰਦੀ ਲਾਈ ਜਿਹੜਾ ਤੂੰ ਸਾਹਮਣੇ ਨਹੀਂ ਸੀ ਆ ਸਕਦਾ?
ਨਹੀਂ ਲੱਭੀ ਤੁਸੀਂ ਤੇ ਜਵਾਬ ਮੈਂ ਦੇਵਾਂ?
ਲੱਭ ਕੇ ਤੇ ਦਿੱਤੀ ਚੰਗੀ ਕਰਕੇ, ਇੰਨਾ ਥੋੜੀ ਪਤਾ ਸੀ ਵੀ ਆਹ ਕੰਮ ਕਰਦੀ ਫਿਰਦੀ ਆ।
ਆਹ ਤੇ ਫਿਰ ਮੈਂ ਜਵਾਬ ਥੋੜਾ ਦੇਣਾ, ਜਵਾਬ ਤੁਸੀਂ ਦੋਗੇ।
ਤੇ ਟੋਰ ਨਾਲ ਜਵਾਬ ਦਿੰਦਾ ਕਿ ਫਿਰ ਕੀ ਸੀ, ਲਾਗੇ ਬਹਿ ਜਾਂਦਾ ਆਣ ਕੇ। ਤੂੰ ਸਗੋਂ ਤੇਰਾ ਬਣਦਾ ਸੀ ਜਵਾਬ ਦੇਣਾ ਵੀ ਕੁੜੀ ਤੁਹਾਡੀ ਕੀ ਕਰਦੀ ਫਿਰਦੀ ਮੇਰੀ ਭੈਣ ਦੇ ਨਾਲ ਰਲ ਕੇ।
ਆਹੋ ਕਿ ਮਹੀਨਾ ਦੋ ਮਹੀਨਾ ਗੱਲਾਂ ਕਰਕੇ ਹੁਣ ਮੈਂ ਜਵਾਬ ਦਿੰਦਾ ਫਿਰਦਾ।
ਆ ਤੇ ਫਿਰ ਕੀ ਆ, ਉਹਨਾਂ ਨੂੰ ਕਹਿੰਦੇ ਵੀ ਪਹਿਲਾਂ ਸਾਨੂੰ ਨਹੀਂ ਤੁਹਾਡੀ ਕੁੜੀ ਦਾ ਪਤਾ, ਹੁਣ ਪਤਾ ਲੱਗ ਗਿਆ। ਜੇ ਨਾ ਉਹ ਗੱਲ ਦਾ ਪਤਾ ਲੱਗਾ ਹੁੰਦਾ ਫੇਰ ਵੀ ਗੱਲ ਬਣਦੀ ਸੀ।
ਤੇ ਸਾਰੇ ਪ੍ਰੂਫ ਤੇ ਸਾਡੀ ਕੁੜੀ ਦੇ ਖਿਲਾਫ ਜਾਂਦੇ, ਉਹਨਾਂ ਦਾ ਕੀ ਵਿਚਾਰੀ ਦਾ ਕਸੂਰ ਆ?
ਤੇ ਉਹ ਵੀ ਨਾਲ ਹੀ ਸੀ। ਸਭ ਤੋਂ ਵੱਡੀ ਗੱਲ ਇਹ ਵੀ ਮਾਸੀ ਦਾ ਮੁੰਡਾ ਬਣਾ ਕੇ ਕੋਈ ਬੇਗਾਨਾ ਬੰਦਾ, ਮੈਂ ਹੀ ਆ ਹੁਣ, ਮੈਂ ਕਿੰਨੇ ਕੁ ਮਾਸੀ ਦੇ ਮੁੰਡੇ ਬਣਾਏ ਆ, ਮੈਨੂੰ ਇਹ ਦੱਸ ਪਹਿਲਾਂ।
ਤੇ ਭਾਬੀ ਫੇਰ ਕੀ ਆ, ਰਿਸ਼ਤੇ ਬਣ ਜਾਂਦੇ ਹੁੰਦੇ ਆ।
ਕਿੱਦਾਂ ਬਣ ਜਾਂਦੇ?
ਜ਼ਰੂਰੀ ਥੋੜੀ ਕਿ ਖੂਨ ਦੇ ਰਿਸ਼ਤੇ ਕੰਮ ਆਉਂਦੇ, ਦੂਜੇ ਰਿਸ਼ਤੇ ਵੀ ਕੰਮ ਆ ਜਾਂਦੇ ਹੁੰਦੇ ਆ।
ਆਹੋ ਕਿ ਮੈਂ ਬਣਾਇਆ ਹੁੰਦਾ ਤੇ ਤੁਸੀਂ ਮੈਨੂੰ ਘਰੋਂ ਕੱਢਣ ਤੱਕ ਜਾਣਾ ਸੀ ਵੀ ਇਹ ਕੌਣ ਆਇਆ ਵਾ। ਜਾਂ ਮੈਂ ਹੁਣੇ ਸੱਦਦੀ ਕਿਸੇ ਵੀ ਹੋਰ ਰਾਹ ਜਾਂਦੇ ਨੂੰ ਵੀ ਮੈਂ ਕਹਿੰਦੀ ਮੇਰਾ ਮਾਸੀ ਦਾ ਮੁੰਡਾ, ਤੁਸੀਂ ਬਿਠਾਲਣ ਦੋਗੇ ਇੱਥੇ? ਕਦੀ ਵੀ ਨਹੀਂ।
ਭਾਬੀ ਦਿਲ ਸਾਫ਼ ਹੋਣ ਨਾ, ਰਿਸ਼ਤੇ ਸਾਰੇ ਬਣ ਜਾਂਦੇ ਹੁੰਦੇ ਆ।
ਬਣਦੇ ਆ ਵੀਰ ਮੇਰਿਆ, ਬਣਦੇ ਆ, ਸੱਚੀ ਗੱਲ ਆ। ਪਰ ਆਹ ਜਿਹੜੀ ਵਿੱਚੋਂ ਕੁੰਡੀ ਨਿਕਲ ਆਈ, ਇਹਦਾ ਕੀ ਕਰੀਏ?
ਆਹ ਦੋ ਜਵਾਬ ਫਿਰ, ਮੈਨੂੰ ਕੀ ਆਂਦੇ ਈ ਓ?
ਆਹ ਤੇ ਜਵਾਬ ਅਸੀਂ ਕਿੱਦਾਂ ਦੇ ਦਿੰਦੇ ਸਾਹਮਣੇ ਬਹਿ ਕੇ? ਸਾਹਮਣੇ ਆਹੋ, ਸਾਹਮਣੇ ਬਹਿ ਕੇ ਜਵਾਬ ਦਿੱਤੇ ਜਾਂਦੇ ਆ।
ਅੱਜ ਘਰ ਆਏ, ਜਵਾਬ ਦੇ ਦਿੰਦੇ ਉਹਨਾਂ ਨੂੰ। ਆ ਤੇ ਮੈਨੂੰ ਫਸਾਇਆ ਨਹੀਂ ਤੇ ਦੋਵੇਂ ਪਾਸੇ ਹੁਣ।
ਅਗਲੇ ਸੇਬ ਕੇਲੇ ਲੈ ਕੇ ਆਏ ਮਾਰ।
ਉਹ ਰੱਖ ਲਏ ਹੋਣੇ ਆ।
ਤੇ ਉਹ ਹੋਰ ਫਿਰ ਉਹ ਨਾਲ ਘੱਲਾ ਦੇਣੇ ਸੀ ਉਹਨਾਂ ਦੇ। ਉਹ ਰੱਖ ਲਏ ਆ, ਤੇਰੇ ਵਾਸਤੇ ਹੀ ਲਿਆਏ ਆ, ਤੇਰੇ ਕਰਕੇ ਲਿਆਏ ਆ।
ਮੇਰੇ ਕੋਲ ਜਵਾਬ ਨਹੀਂ ਦਿੱਤਾ ਜਾਣਾ, ਸਿੱਧੀ ਗੱਲ ਈ।
ਤੇ ਨਾ ਦੇ, ਅਸੀਂ ਕਿਹੜਾ ਕਹਿੰਦੇ ਤੈਨੂੰ ਜਵਾਬ ਦੇ, ਅਸੀਂ ਆਪੇ ਫੋਨ ਕਰ ਲਾਂਗੇ।
ਕਦੋਂ ਦੀ ਮੈਂ ਇਹਨਾਂ ਦੀ ਕਦੋਂ ਦੀ ਇਹਨਾਂ ਦੀਆਂ ਮੈਂ ਗੱਲਾਂ ਸੁਣ ਰਹੀ ਆ, ਕੀ ਦੱਸ।
ਕਰ ਲਿਓ ਫਿਰ।
ਲੈ ਇੱਕ ਹੁਣ ਆ ਮੰਮੀ ਦਾ ਕੰਮ, ਇਹਨੇ ਹੁਣ ਘੜੀ ਕੁ ਨੂੰ ਕਹਿਣਾ ਮੈਨੂੰ ਚੱਕਰ ਆਉਣ ਡੇ।
ਫੜ ਲਾ ਮੱਥਾ, ਮੱਥੇ ਫੜਿਆ ਕਿਉਂ ਨਾ ਵਾ?
ਕੀ ਕਰਾਂ ਫਿਰ ਮੈਂ ਹੁਣ?
ਚਲ,
ਕਿੱਡੇ ਚਾਵਾਂ ਮਲਾਵਾ ਨਾਲ ਮੈਂ ਵਿਆਹ ਕਰਨਾ ਸੀ ਤੇਰਾ।
ਕਰਨਾ ਹੀ ਵਿਆਹ, ਮੇਰਾ ਲੱਗਦਾ ਹੋਣਾ ਹੀ ਨਹੀਂ ਆ।
ਮੰਮੀ
ਹੋਣਾ ਹੋਣਾ ਪੁੱਤ, ਕਿਉਂ ਨੀ ਗਾ, ਉਹ ਕਰਾਂਗੇ।
ਤੇ ਹੋਣਾ ਕਿਉਂ ਨਹੀਂ ਆ, ਹੋਰ ਕੁੜੀਆਂ ਮਰ ਗਈਆਂ ਵਾ, ਤੂੰ ਤੇ ਐ ਜਿੱਦਾਂ ਉਹਦੇ ਸੋਗ ਚ ਕਿੱਦਾਂ ਦੇਵਦਾਸ ਨਾ ਬਣ ਜੀ ਕਿਤੇ।
ਤੇ ਕਿੰਨੇ ਕਰਨਾ ਵਾ, ਇੰਨੀ ਥੂ ਥੂ ਹੋ ਗਈ ਆ।
ਤੂੰ ਹੋ ਗਈ।
ਉਹ ਤਾਂ ਮੈਂ ਸੋਚਣ ਡਈ ਆ ਵੀ ਕੀ ਬਣੂਗਾ ਹੁਣ ਦੱਸ।
ਇਹਦਾ ਗਲ ਵੱਢੀਏ, ਇਹਨੂੰ ਕਿਤੇ ਕਿਤੇ ਫਾਹੇ ਲਾ ਦਈਏ, ਇਹਨੂੰ ਕਿਤੇ ਹੋਰ ਥਾਂ ਵਿਆਹ ਦੋ।
ਹੋਰ ਕਿਤੇ ਖੜਨੀ ਹੁਣ, ਉੱਥੇ ਤੋਰਨੀ ਪੈਣੀ ਆ।
ਆਹੋ ਆਹੋ, ਜੇ ਐਡੀਆਂ ਇੱਜ਼ਤਾਂ ਦੇ ਮਾਲਕ ਜੇ ਨਾ, ਤੇ ਫਿਰ ਇਹਨੂੰ ਹੋਰ ਕਿਤੇ ਤੋਰ ਦੋ, ਫਿਰ ਆਪੇ ਇਹਨੂੰ ਪਤਾ ਲੱਗ ਜੇ ਕਿੱਦਾਂ ਲਾਈਦੀਆਂ ਕਿਸੇ ਦੇ ਨਾਲ।
ਚਲੋ ਜਿਸ ਤਰ੍ਹਾਂ ਵੀ ਹੈਗਾ ਵਾ ਹੁਣ ਉੱਥੇ ਹੀ ਤੋਰੋ, ਹੁਣ ਨੀ ਗੱਲ ਬਣਨੀ, ਉਹ ਨੀ ਬਣਨੀ ਹੈਗੀ।
ਭਾਬੀ ਹੋਰ ਕਿੱਦਾਂ ਤੋਰਦੀ? 100 ਲੋਕਾਂ ਨੇ ਭਾਨੀ ਮਾਰਨੀ, 100 ਗੱਲ ਉੱਡ ਗਈ ਆ, ਕਿੱਦਾਂ ਕਿੱਦਾਂ ਤੋਰਦੀ ਹੋਰ ਕਿਤੇ?
ਤੇ ਫਿਰ ਤੇਰਾ ਵਿਆਹ ਨਹੀਂ ਹੋਣਾ ਹੁਣ ਫਿਰ, ਜੇ ਉੱਥੇ ਤੋਰਤੀ ਤੇ ਫਿਰ ਬੈਠਾ ਰਹੀ ਇੱਥੇ ਛੜਾ ਮਲੰਗ।
ਮੈਂ ਕਰਾਉਣਾ ਵੀ ਹੈ ਨਹੀਂ ਇਹੋ ਜਿਹੇ ਵਿਆਹ ਨੂੰ, ਉੱਦਾਂ ਹੀ ਚੰਗਾ ਮੈਂ। ਇਹ ਕਲੇਸ਼ ਰਹਿੰਦੇ ਜਿਹੜੇ।
ਮੈਨੂੰ ਤੇ ਇਹੋ ਫਿਕਰ ਰਹਿੰਦਾ ਸੀ ਵੀ ਚੱਲ ਮੈਂ ਇਹਨੂੰ ਵਿਆਹ ਲੂੰ, ਕੁੜੀ ਨੂੰ ਵਿਆਹ ਲੂੰ ਤੇ ਮੈਂ ਸੁਰਖਰੂ ਹੋ ਜਾਊਂਗੀ।
ਮੰਮੀ ਸੁਰਖ ਨੂੰ ਕੀ ਹੋਣਾ, ਤੇਰੀ ਕੁੜੀ ਨੇ ਹੋਣ ਹੀ ਨਹੀਂ ਦੇਣਾ, ਜਿੱਦਾਂ ਦੇ ਉਹਦੇ ਹਿਸਾਬ ਕਿਤਾਬ ਚੱਲਣ ਡਏ ਆ।
ਸੁਰਖਰੂ ਹੋ ਗਈ।
ਉੱਥੇ ਹੀ ਇਹਨੂੰ ਫਾਹੇ ਵੱਢੋ, ਹੋਰ ਨੀ ਕਿਤੇ ਹੁਣ ਹੋਣਾ ਤੇ ਨਾ ਲੋਕਾਂ ਦੇ ਵੀਹ ਵੀਹ ਗੱਲਾਂ ਕਰਨੀਆਂ। ਉਹ ਹੋਇਆ ਆ ਹੋਇਆ, ਮੁੰਡਿਆਂ ਨੂੰ ਕਿਤੇ ਬਾਹਰ ਨਿਕਲਣ ਜੋਗੇ ਨਹੀਂ ਰਹਿ ਗਏ।
ਤੇ ਹੋਰ ਉਹ ਬਹੁਤ ਰਾਂਝਾ ਲੱਭਾ ਇਹਨੇ।
ਨਾ ਲੋਕੀ ਬੜਾ ਕਰਦੇ ਆ ਨਾ ਗੁੱਸਾ ਵੀ ਏਦਾਂ ਏਦਾਂ ਕਿਉਂ ਕੀਤਾ ਮਾਪਿਆਂ ਨੇ, ਓਦਾਂ ਕਿਉਂ ਕੀਤਾ। ਉਦੋਂ ਬੰਦਾ ਫਾਂਸੀ ਲਾ ਕੇ ਮਾਰਦੇ ਜਾਂ ਉੱਥੇ ਸਾਹਮਣੇ ਗੋਲੀ ਮਾਰਦੇ ਇਹੋ ਜਿਹੀ ਨੂੰ।
ਉਹ ਤੇ ਗੋਲੀ ਤੋਂ ਉਦਣ ਘੱਟ ਰਹਿ ਗਿਆ ਹੈਗਾ।
ਆਹੋ ਕੇ
ਤੇ ਅਸੀਂ ਕੀ ਕਰਦੀਆਂ ਜੇ ਇਹਨਾਂ ਨੂੰ ਕੁਛ ਹੋ ਜਾਂਦਾ, ਉਹਨੂੰ ਹੋ ਜਾਂਦਾ, ਤੇ ਅਸੀਂ ਨੌ ਸੱਸ ਕੀ ਕਰਦੀਆਂ, ਮੈਨੂੰ ਦੱਸ।
ਮੈਂ ਤੇ ਮੰਮੀ ਆਪ ਹਟਾਉਂਦੀ ਫਿਰਦੀ, ਉਹਦਾ ਤੇ ਮੇਰੀਆਂ ਵੀ ਲੱਤਾਂ ਕੰਬਣ ਡੈ ਪਈ, ਡਰ ਗਈ ਮੈਂ ਆਖਰਾਂ ਦੀ ਕਿਤੇ।
ਭੱਜ ਭੱਜ ਕੇ ਤੇ ਮੈਂ ਇਹਨਾਂ ਨੂੰ ਫੜਿਆ।
ਤੇ ਹੁਣ ਜਦ ਠੰਡੇ ਦਿਮਾਗ ਨਾਲ ਸੋਚੀਏ ਤੇ ਫਿਰ ਆਖੀ ਦਾ ਸ਼ਰਮ ਵੀ ਬੜੀ ਆਉਂਦੀ ਆ। ਜਿਹੜਾ ਕੋਈ ਬਰਾਜ ਬਾਜ਼ਾਰ ਚ ਖਲੋਂਦਾ ਨਾ, ਤੁਹਾਡੀ ਕੁੜੀ ਨੇ ਆਹ ਕੰਮ ਕਰ ਲਿਆ, ਤੁਹਾਡੀ ਕੁੜੀ ਨੇ ਆਹ ਕੰਮ ਕਰ ਲਿਆ, ਫਿਰ ਵੀ ਤੁਸੀਂ ਲਿਆ ਕੇ ਘਰ ਰੱਖ ਲਈ ਆ।
ਮੰਮੀ ਜੇ ਉਦੋਂ ਮਾਰਨ ਦਿੱਤਾ ਹੁੰਦਾ ਨਾ, ਤੇ ਕਦੀ ਪੁਸਤ 'ਚ ਨਾਂ ਨਹੀਂ ਲੈਣਾ ਕਿ ਕੁੜੀਆਂ ਵਿਆਹ ਕਰਾਉਣ ਦਾ, ਲਵ ਮੈਰਿਜ।
ਪੁੱਤ ਧੀਆਂ ਪਾਲ ਕੇ ਵਿਆਹੀਆਂ ਜਾਂਦੀਆਂ, ਆਪਣੀ ਮਾਰੀਆਂ ਜਾਂਦੀਆਂ, ਕੀ ਕਰੀਏ?
ਮਾਰੀਆਂ ਨਹੀਂ ਜਾਂਦੀਆਂ ਨੇ।
ਮਾਰਿਆ ਨੀ ਮੰਮੀ, ਇੱਕ ਕੁੜੀ ਨੂੰ ਮਾਰਿਆ ਹੋਵੇ ਨਾ, ਜਿੰਨੇ ਵੀ ਚਾਚੇ ਤਾਏ ਦੀਆਂ ਕੁੜੀਆਂ ਨਾ, ਸਾਰਿਆਂ ਨੂੰ ਸਮਝ ਆ ਜੇ ਵੀ ਮਾਰਨ ਦਾ ਵੀ ਹੱਕ ਹੈਗਾ, ਮਾਰ ਵੀ ਸਕਦੇ ਆ, ਐਡੀ ਗੱਲ ਨਹੀਂ ਹੁੰਦੀ।
ਇਹ ਜੇ ਚਾਚੇ ਤਾਇਆਂ ਨੇ, ਰਿਸ਼ਤੇਦਾਰਾਂ ਨੇ, ਪਿੰਡ ਤੱਕ ਸਾਰੇ ਘੁੰਮ ਜਾਣਾ ਹੀ ਕੰਮ।
ਆਹੋ, ਇੱਜ਼ਤ ਵੀ ਕੋਈ ਚੀਜ਼ ਹੈਗੀ ਕਿ ਨਹੀਂ?
ਕਿਹਨੇ ਤੇ ਕਿਹਨੇ ਜੁਰਤ ਨਹੀਂ ਕਰਨੀ ਕੀ।
ਕੀ ਕਰਾਂ ਦੱਸ?
ਹੁਣ ਇਹਦਾ ਤੇ ਕੰਮ ਖਰਾਬ ਹੋ ਗਿਆ ਨਾ ਮੰਮੀ, ਉਹਨੇ ਤੇ ਵਿਆਹ ਹੀ ਜਾਣਾ, ਸਾਰੇ ਕੰਮ ਕਰਕੇ ਉਹ ਫੇਰ ਚੰਗੀ, ਤੇ ਇਹਦਾ ਬੇੜਾ ਗਰਕ ਕਰਤਾ ਉਹਨੇ।
ਤੇ ਕੀ ਕਰਾਂ ਦੱਸ ਮੈਂ ਹੁਣ?
ਉਹ ਮੈਂ ਨਾ ਕਰਾਊ, ਮੇਰਾ ਕਿੱਥੇ ਹੋਣ ਡਿਆ ਵਾ।
ਮੇਰੀ ਗੱਲ ਸੁਣ ਲੈ, ਉਹਦਾ ਤੇ ਵਿਆਹ ਕਰਨਾ ਹੀ ਆ, ਤੇਰੇ ਵਾਸਤੇ ਮਾੜੀ ਮੋਟੀ ਲੱਭ ਲਾ ਕੋਈ ਆਪਣੇ ਵਾਸਤੇ ਤੇ ਕਰ ਲਾ, ਕੋਈ ਗੱਲ ਨੀ।
ਆ ਮਾੜੀ ਮੋਟੀ ਲੱਭ ਲਾ ਇੱਥੇ, ਮੈਂ ਦੁਆਜੂ ਹੋਣਾ ਇੱਥੇ।
ਚੰਗਾ ਬੱਬਾ, ਤੁਹਾਡੇ ਨਾਲ ਨਹੀਂ ਮੈਂ ਵਾਰੇ ਆ ਸਕਦੀ।
ਹਾਂ।
ਕੀ ਕਰੀਏ ਹੁਣ ਦੱਸ? ਅਸੀਂ ਤੇ ਮੈਂ ਤਾਂ ਆਪ ਦਿਨੇ ਰੋਜ਼ ਸੋਚਦੀ ਰਹਿਨੀ ਆ ਵੀ ਕੀ ਬਣੂਗਾ ਮੇਰੇ ਪੁੱਤ ਦਾ।
ਮੰਮੀ, ਸਾਰੇ ਕਸੂਰ ਆ ਭਾਬੀ ਦੇ ਆ। ਮੁੰਡਾ ਤੇ ਆਪਾਂ ਹੀ ਲੱਭਾ ਸੀ, ਉੱਥੇ ਕਰ ਦਿੰਦੇ ਫੇਕ ਹੀ। ਰੌਲੀ ਸਾਰੀ ਭਾਬੀ ਨੇ ਪਾਈ ਆ।
ਆਹੋ ਇਹ ਤਾਂ ਪਤਾ ਇਹੋ ਹੀ ਕਿ ਇਹਨੇ ਜ਼ਿਆਦਾ ਰੌਲਾ ਪਾਇਆ। ਮੈਂ ਹੁਣ ਬਗਾਨੀ ਧੀ ਪੁੱਤ ਨੂੰ ਮੈਂ ਕੀ ਆਖਾਂ ਹੁਣ? ਉਹ ਮੰਨਦੀ ਆ ਕਿਤੇ ਸਾਡੀ, ਕਿਸੇ ਦੀ ਸੁਣਦੀ ਆ?
ਬਗਾਨੀ।
ਤੇਰੇ ਨਾਲ ਵੇਖ ਕਿੰਨੀਆਂ ਕਰਕੇ ਗਈ ਹੁਣ।
ਤੇ ਹੋਰ।
ਕਲਾ ਘਰ ਵਿੱਚ ਪਈ ਆ।
ਨਹੀਂ, ਮੁੰਡਾ ਅਸੀਂ ਲੱਭਾ, ਵੇਖਾ ਵਿਖਾਈ ਅਸੀਂ ਕੀਤੀ, ਸਭ ਕੁਝ ਅਸੀਂ ਕੀਤਾ।
ਹੂੰ, ਸਭ ਕੁਝ ਹੀ ਆਪ ਕੀਤਾ ਤਾਂ ਕੀ ਹੋਇਆ ਸੀ?
ਤੇ ਵਿਆਹ ਚੰਗਾ ਭਲਾ ਹੋ ਜਾਣਾ ਸੀ।
ਹੋ ਜਾਣਾ ਹੈਗਾ।
ਆ ਤੇ ਮੇਰਾ ਵੀ ਹੋ ਜਾਣਾ ਸੀ।
ਫੇਰ ਏਦਾਂ ਕਰੀਏ, ਫੇਰ ਉਹਨਾਂ ਨੂੰ ਮਨਪ੍ਰੀਤ ਹੋਣਾ ਨੂੰ ਨਾ ਜਵਾਬ ਦੇਈਏ।
ਮੰਮੀ, ਹੁਣ ਮੈਂ ਨਹੀਂ ਉਹ ਕਰਨਾ ਉੱਥੇ।
ਕਿਉਂ, ਕੀ ਗੱਲ?
ਹੋ ਜਾਣਾ ਆ ਵਿੱਚ ਆਉਣ। ਮੰਮੀ, ਮੈਂ ਨਹੀਂ ਉਹ ਕਰਨਾ ਉੱਥੇ। ਭਾਬੀ ਤਾਂ ਹੁਣ ਹੀ ਨਹੀਂ ਗੱਲਾਂ ਕਰਨੋਂ ਹਟ ਗਈ, ਜਦੋਂ ਵਿਆਹੀ ਆ ਗਈ ਉਹਨੇ ਹਟਣਾ ਵਾ ਗੱਲਾਂ ਕਰਨ ਇਹਨੇ?
ਹੈ ਤੇ ਪੁੱਤ ਤੇਰੀ ਗੱਲ ਠੀਕ ਵਾ ਓਦਾਂ।
ਤੇ 24 ਘੰਟੇ ਘਰ 'ਚ ਲੜਾਈ ਰਹਿਣੀ ਆ, ਨਾਲੇ ਮੇਰੇ ਮਨ 'ਚ ਸ਼ੱਕ ਰਹਿਣਾ ਕਿ ਉਹ ਇਦਾਂ ਦੀ ਹੋਣੀ ਹੈ, ਇਦਾਂ ਦੀ ਹੋਣੀ ਹੈ। ਸ਼ੱਕ ਤੇ ਮੇਰੇ ਮਨ 'ਚ ਪਾਤਾ ਵਾ ਨੇ।
ਫਿਰ ਤੇ ਹੁਣ ਫਿਰ ਮੈਂ ਕੀ ਕਰੀਏ ਫਿਰ, ਹੁਣ ਦੱਸ ਮੈਨੂੰ।
ਕਰੀਏ ਕੀ? ਮੈਨੂੰ ਤਾਂ ਉਹ ਵੀ ਮੁੰਡਾ ਵੀ ਵੇਹ ਦਿਖਾਈ ਦਿੰਦਾ ਆ, ਬੜਾ ਸੁੱਖ ਦਾ ਘਰ ਵਾਲਾ ਲੱਭਾ ਵਾ ਕੀ ਹੈ, ਤੇ ਸੁੱਖ ਹੀ ਮੈਨੂੰ ਵੇਹ ਦਿਖਾਈ ਦਿੰਦੀ ਹੈ।
ਹੁਣ ਪੁੱਤ ਘਰ ਵਿੱਚ ਗੱਲ ਬਣ ਜੋ ਗਈ ਤੇ ਹੁਣ ਇਹਨਾਂ ਗਲਤੀ ਜੋ ਕਰ ਲਈ ਤੇ ਹੁਣ ਅਸੀਂ ਦੱਸ ਕੀ ਕਰੀਏ?
ਗਲਤੀ ਜਨਾਨੀਆਂ ਕੋ ਹੁੰਦੀ ਆ, ਉਹ ਤਾਂ ਸੁੱਖ ਨੇ ਕੀਤੀ ਆ ਤੇ ਭਾਬੀ ਕਰੀ ਜਾਣ ਡਈ ਆ।
ਚੱਲ ਕੋਈ ਨੀ ਪੁੱਤ, ਉਹਨੂੰ ਤੇ ਵਿਆਹੋ ਹਾਂ ਤੁਸੀਂ ਤੇ ਚੱਲ ਤੇਰਾ ਫੇਰ ਚਲੋ ਕਿੱਥੇ ਨਾ ਇੱਥੇ ਸੰਜੋਗ ਹੋਣਗੇ ਤੇਰੇ ਤੇ ਇਹ ਤਾਂ ਬਹਾਨਾ ਬਣਿਆ ਵਾ।
ਸੰਜੋਗ ਮੰਮੀ ਸਾਰਾ ਕੁਝ ਆਪਣੇ ਹੱਥ ਵੱਸ ਹੁੰਦਾ, ਸੰਜੋਗਾਂ ਦੀ ਨਹੀਂ ਗੱਲ ਹੁੰਦੀ ਹੈ, ਪਰ ਜਨਾਨੀਆਂ ਦੀ ਅਕਲ ਨਹੀਂ ਹੁੰਦੀ।
ਇਹੋ ਹੀ ਆ ਨਾ, ਪਰ ਦਿਮਾਗ ਨਹੀਂ ਹੁੰਦਾ, ਗੱਲ ਕਰਨ ਲੱਗੀਆਂ ਸੋਚਦੀਆਂ ਨਹੀਂ ਕੁਛ।
ਜਿਹੜੀ ਸਿਆਣੀ ਜਨਾਨੀ ਹੁੰਦੀ ਨਾ, ਉਹ ਸਾਰਾ ਕੁਝ ਸਾਂਭ ਲੈਂਦੀ ਹੈ।
ਆਪੇ ਆਪਣੇ ਢੱਕਣ ਆਪੇ ਢੱਕ ਲੈਣੇ।
ਆ ਕੇ ਉਦੋਂ ਕਿੱਦਾਂ ਰੌਲਾ ਪਾ ਕੇ ਬਹਿ ਗਈ ਉੱਥੇ ਰੈਸਟੋਰੈਂਟ 'ਚ।
ਇਹਨੇ ਪਾਇਆ ਰੌਲਾ, ਅਸੀਂ ਤੇ ਆਖਿਆ ਸੀ ਚੱਲ ਕਿਸੇ ਨੂੰ ਪਤਾ ਵੀ ਨਹੀਂ ਉਦਣ ਲੱਗਾ।
ਆ ਕੇ ਵਿਚੋਲੇ ਆਏ ਆ, ਉਹਨਾਂ ਫੋਟੋ ਵਿਖਾਲੀ, ਅਸੀਂ ਪਸੰਦ ਕੀਤਾ, ਰਿਸ਼ਤਾ ਕੀਤਾ, ਮੁੰਡੇ ਬਾਰੇ ਪਤਾ ਕੀਤਾ ਕਿ ਇੰਨੀ ਪੈਲੀ ਆਉਂਦੀ ਆ। ਹੱਦ ਹੋ ਗਈ, ਦਿਮਾਗ ਖਰਾਬ ਕਰਕੇ ਰੱਖ ਸਾਰਾ।
ਇੱਕ ਹੀ ਵਿੱਚ ਜਿਹੜਾ ਹੁੰਦਾ ਕਿ ਨਹੀਂ, ਇੱਕ ਹੀ ਵਿੱਚ ਵੜ ਜੇ ਤਾਂ ਸਵਾਰ ਦਿੰਦਾ ਵਾ ਤੇ ਇੱਕ ਹੀ ਵੜ ਜੇ ਤੇ ਪੁੱਤ ਵਿਗਾੜ ਦਿੰਦਾ। ਇਹ ਤਾਂ ਹੁਣ ਗੱਲ ਵਿਗੜ ਗਈ।
ਤੇ ਹੋਰ ਵਿਗੜ ਗਈ ਆ ਕੇ।
ਹੁਣ ਕੀ ਕਰੀਏ ਦੱਸ ਇਸ ਗੱਲ ਨੂੰ?
ਤੇ ਹੁਣ ਉਹ ਕੁੜੀ ਨੂੰ ਵਿਆਹੋ ਚੁੱਪ ਕਰਕੇ।
ਉਹ ਤਾਂ ਨਹੀਂ ਵੀ ਕੁੜੀ ਤਾਂ ਤੁਸੀਂ ਵਿਆਹੋ।
ਹਾਂ, ਉਹਦਾ ਮੇਰਾ ਜੀ ਕਰਦਾ ਦੋਵਾਂ ਦੋਵਾਂ ਨੂੰ ਮਾਰਦਾ ਉਹਨਾਂ ਨੂੰ।
ਕੀ ਕਰੇਗਾ ਪੁੱਤ ਮਾਰ ਕੇ?
ਹਾਂ।
ਆਪ ਘਰ ਉੱਜੜ ਜੂਗਾ, ਤੂੰ ਜੇਲੇ ਚੱਲ ਜਾਏਗਾ ਤੇ ਕੀ ਕਰੇਗਾ ਉਹਨਾਂ ਨੂੰ ਮਾਰ ਕੇ ਦੱਸ? ਉਹਨਾਂ ਦਾ ਵੀ ਕੱਲਾ ਕੱਲਾ ਪੁੱਤ ਉਹ ਵੀ ਮਾਂ ਜਿਹੜੀ ਆ ਉਹ ਮਾਂ ਕੀ ਕਰਦੀ ਹੋਊਗੀ? ਕੀ ਪਤਾ ਧੀਆਂ ਪੁੱਤ ਬਾਹਰ ਕੀ ਕਰਦੇ ਫਿਰਦੇ।
ਹਾਏ ਹਾਏ, ਸਾਬੀ ਨੂੰ ਕੀ ਗੱਲ ਹੋ ਗਈ ਆ? ਇੰਨੀ ਵਾਰੀ ਮੈਂ ਫੋਨ ਕਰਤਾ, ਚੁੱਕਣ ਹੀ ਨਹੀਂ ਡਏ। ਇਹ ਤੇ ਉਹਨੂੰ ਪਤਾ ਹੀ ਆ ਵੀ ਆਹ ਨੰਬਰ ਮੇਰੇ ਭਰਾ ਦਾ ਵਾ।
ਮਨਪ੍ਰੀਤ ਦਾ ਫੋਨ, ਕੀ ਕਰਾਂ? ਚੱਲ ਚੁੱਕਦੀ ਆ ਫਿਰ। ਹੈਲੋ।
ਹੈਲੋ।
ਹਾਂ ਮਨ।
ਹਾਂ, ਸੁੱਖ?
ਹਾਂ, ਸੁੱਖ ਵਾਂ।
ਅੱਛਾ, ਮੈਂ ਕਿਹਾ ਤੇ ਮਨਜੋਤ ਦਾ ਫੋਨ ਆ ਤੇ ਉਹ ਚੁੱਕਣ ਹੀ ਨਹੀਂ ਡੇ ਫੋਨ ਮੇਰਾ, ਮੈਨੂੰ ਬੜੀ ਟੈਨਸ਼ਨ ਹੋਣ ਡਈ।
ਫੋਨ ਮੇਰੇ ਕੋਲੋਂ ਸੀ ਨਾ, ਤਾਂ ਕਰਕੇ ਇੱਥੇ ਪਿਆ ਸੀ ਮੇਰੇ ਲਾਗੇ।
ਆਹੋ, ਤੇ ਤੂੰ ਹੀ ਚੁੱਕ ਲੈਂਦੀ, ਮੈਂ ਕਿੰਨੀ ਵਾਰੀ ਫੋਨ ਲਾਇਆ, ਕੋਈ ਚੁੱਕਣ ਹੀ ਨਹੀਂ ਡਿਆ, ਮੈਨੂੰ ਟੈਨਸ਼ਨ ਹੋਣ ਡਈ ਸੀਗੀ। ਮੰਮੀ ਹੋਣੀ ਪਹੁੰਚ ਗਏ ਭਲਾ?
ਹਾਂ, ਇੱਥੇ ਹੀ ਆ।
ਅੱਛਾ ਅੱਛਾ।
ਹਾਂ।
ਤੇ ਅੜੀਏ ਕੀ ਗੱਲ ਬਣ ਡਈ ਆ? ਕੋਈ ਫੋਨ ਵੀ ਨੀ, ਨਾ ਹੀ ਮਨਜੋਤ ਖੁਦ ਕਰਨ ਡਿਆ ਵਾ, ਨਾ ਹੀ ਮੇਰਾ ਹੀ ਚੁੱਕਣ ਡਿਆ, ਮੈਨੂੰ ਬੜੀ ਟੈਨਸ਼ਨ ਹੋਣ ਡਈ ਓ।
ਯਾਰ ਕੀ ਦੱਸਾਂ ਤੈਨੂੰ, ਹਜੇ ਵੀ ਉਦਾਂ ਹੀ ਖਲਾਰਾ ਪਿਆ ਈ ਸਾਡੇ ਘਰ ਤੇ।
ਕੀ ਕਹਿੰਦੇ?
ਕਹਿਣਾ ਕੀ ਆ, ਭਾਬੀ ਨੀ ਕਿਸੇ ਪਾਸੇ ਗੱਲ ਲੱਗਣ ਦਿੰਦੀ ਤੇ ਕਹਿਣਾ ਕੀ ਆ ਇੱਥੇ।
ਹਾਏ, ਦੀਦੀ ਤੇ ਸੱਚੀ ਬੜਾ ਹੀ ਕਰਦੀ ਆ, ਕੀ ਬੰਦਾ ਹੁਣ ਕਰੂਗਾ? ਤੇ ਤੂੰ ਇੰਨਾ ਕਹਿ ਨਾ ਕਿ ਤੁਸੀਂ ਤੇ ਖੁਦ ਹੀ ਮੈਨੂੰ ਉਹਦਾ ਨਾ ਮੰਗਿਆ ਵਾ।
ਉਹ ਤੇ ਯਾਰ ਮੇਰੇ ਕੋਈ ਸੁਣਨ ਹੀ ਨਹੀਂ ਡਿਆ ਤੇ ਮੈਂ ਕੀ ਕਰਾਂ? ਉਹ ਮੰਨਦੇ ਇਹ ਗੱਲ ਨੂੰ?
ਆਹੀ ਤੇ ਪੰਗਾ ਨਾ, ਬਾਅਦ ਚ ਕੁੜੀਆਂ ਦੀ ਕੋਈ ਸੁਣਦਾ ਹੀ ਨਹੀਂ ਆ। ਮੇਰੇ ਤੇ ਆਪ ਮੰਮੀ ਬੜੀ ਗੁੱਸੇ ਸੀਗੀ, ਪਰ ਫੇਰ ਚੱਲ ਇੰਨਾ ਕੁ ਕਿ ਮੇਰੇ ਡੈਡੀ ਨੂੰ ਵਿਸ਼ਵਾਸ ਬੜਾ ਮੇਰੇ ਤੇ, ਉਹਨੇ ਠੰਡਾ ਠੁੰਡਾ ਕਰ ਲਿਆ ਵੀ ਮੰਮੀ ਨੂੰ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਮੈਨੂੰ ਹੁਣ ਇੱਧਰੋਂ ਬੜੀ ਟੈਨਸ਼ਨ ਹੀ ਆ।
ਯਾਰ ਜਦੋਂ ਗੱਲ ਠੰਡੀ ਪੈਣ ਲੱਗਦੀ, ਭਾਬੀ ਫੇਰ ਚੁੱਕ ਲੈਂਦੀ। ਵੇਖ ਲਾ, ਪਹਿਲਾਂ ਇਹਨਾਂ ਨੇ ਆਪ ਹੀ ਪਸੰਦ ਕਰਕੇ ਕਰਤਾ ਈ ਓ, ਤੇ ਹੁਣ ਜੇ ਪਤਾ ਲੱਗਿਆ ਵੀ ਵਿੱਚ ਮੇਰੀ ਵੀ ਪਸੰਦ ਈ ਓ, ਤੇ ਹੁਣ ਨਾ ਕਰਨ ਡਏ ਆ।
ਉਹੀ ਤੇ ਗੱਲ ਵਾ ਨਾ, ਜਦੋਂ ਕੁੜੀਆਂ ਦਾ ਪਤਾ ਲੱਗਦਾ ਵਾ ਵੀ ਇਹ ਪਸੰਦ ਕਰਦੀਆਂ, ਬਸ ਉੱਥੇ ਹੀ ਕੰਮ ਖਰਾਬ ਆ ਜਾਂਦਾ।
ਹੂੰ।
ਤੈਨੂੰ ਵੀ ਏਦਾਂ ਸੁੱਖ ਮੈਂ ਕਿਹਾ ਸੀਗਾ, ਸੁੱਖ ਨਾ ਕਰ, ਇੱਕ ਦਿਨ ਕਰਨਾ ਹੀ ਆ, ਵਿਆਹ ਹੀ ਕਰਨਾ ਵਾ, ਪਰ ਤੂੰ ਵੀ ਉਦੋਂ ਮੰਨਦੀ ਨਹੀਂ ਸੀ।
ਤੇ ਯਾਰ ਹੁਣ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤਾ, ਮੈਂ ਤੇ ਵਿੱਚ ਹੈ ਹੀ ਨਹੀਂ ਕਿਤੇ, ਮੇਰੀ ਵੱਲੋਂ ਤੇ ਨਾ ਹੋ ਗਈ ਸੀ।
ਹੁਣ ਫਿਰ ਕੀ ਕਰਾਂ, ਮੈਨੂੰ ਤਾਂ ਬੜੀ ਟੈਨਸ਼ਨ ਸੀ।
ਚੱਲ ਮੈਂ ਤੇਰੇ ਨਾਲ ਫਿਰ ਬਾਅਦ ਚ ਕਰਦੀ ਗੱਲ ਹੈ ਮਨਪ੍ਰੀਤ।
ਹਾਂ, ਚੰਗਾ।
ਹੁਣ ਦੱਸ ਪੁੱਤ, ਉਹ ਮਾਂ ਵਿਚਾਰੀ ਦਾ, ਹੁਣ ਤੁਸੀਂ ਬਾਹਰ ਜਾਂਦੇ, ਮੈਨੂੰ ਹੁਣ ਕੀ ਪਤਾ ਬਾਹਰ ਕੀ ਕਰਦੇ ਈ ਓ, ਤੇ ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਬਾਹਰ ਕੀ ਕਰਦੇ, ਉਹਦਾ ਤਾਂ ਬੇੜਾ ਗਰਕ ਹੋ ਜੂ ਨਾ ਜੇ ਤੂੰ
ਜੇ ਆਪਣੀ ਉਹਦੀ ਭੈਣ ਹੁੰਦੀ ਨਾ, ਫੇਰ ਉਹਨੂੰ ਪਤਾ ਹੁੰਦਾ ਇੱਜ਼ਤ ਦਾ ਕਿ ਕਿੱਦਾਂ।
ਇਹੋ ਹੀ ਨਾ, ਰੱਬ ਤਾਈਓ ਆਂਦਾ ਵਾ ਨਾ ਵੀ ਲੋਕ ਆਂਦੇ ਆ ਵੀ ਰੱਬ ਦਵੇ ਧੀਆਂ, ਤੇ ਪਤਾ ਹੋਵੇ ਵੀ ਇਹ ਬਗਾਨੀ ਧੀ ਦੀ ਆਪਣੀ ਧੀ ਕਿਸ ਤਰ੍ਹਾਂ ਦੀ ਕੀ ਹੁੰਦਾ ਵਾ।
ਉਹਦਾ ਹਰ ਘਰ 'ਚ ਇੱਕ ਧੀ ਹੋਣੀ ਜ਼ਰੂਰੀ ਆ।
ਜ਼ਰੂਰੀ ਆ, ਮੈਂ ਤਾਂ ਆਪ ਆਨੀ ਆ ਵੀ ਪਹਿਲਾਂ ਰੱਬ ਧੀ ਦਵੇ ਤਾਂ ਮੁੜ ਕੇ ਭਾਵੇਂ ਪੋਤੀ ਦੇ ਦੇ।
ਜਦੋਂ ਪਹਿਲਾ ਮੁੰਡਾ ਆਉਂਦਾ, ਮੁੜ ਕੇ ਧੀ ਤਾਂ ਹੋਣ ਦਿੰਦੇ ਹੀ ਨਹੀਂ ਆ।
ਨਾ, ਇਹੋ ਤਾਂ ਲੋਕਾਂ ਨੇ ਪਖੰਡ ਬਣਾ ਲਿਆ ਵਾ।
ਤੇ ਹੋਰ।
ਕੀ ਦੱਸ ਕਰੀਏ। ਮੈਂ ਤੇ ਆਪ ਰਾਤ ਦਿਨ, ਅੱਗੇ ਮੈਂ ਪੁੱਤ ਠੀਕ ਨਹੀਂ ਰਹਿੰਦੀ, ਤੈਨੂੰ ਪਤਾ ਵਾ, ਰਾਤ ਦਿਨ ਹੁਣ ਮੈਂ ਇਹੋ ਹੀ ਸੋਚਦੀ ਰਹਿੰਦੀ ਆ ਵੀ ਕੀ ਬਣੂਗਾ, ਕੀ ਬਣੂਗਾ।
ਚੱਲ। ਤੇ ਮੈਂ ਕੀ ਸੋਚਦਾ ਰਹਿੰਦਾ, ਮੈਂ ਵੀ ਮੈਂ ਕਰਦਾ ਰਹਿੰਦਾ ਵਾਂ।
ਉਹ ਤੇ ਭਰਜਾਈ ਆ, ਉਹਨੇ ਤੇ ਪੁੱਤ ਗੱਲਾਂ ਕਰਨੀਆਂ ਹੀ ਕਰਨੀਆਂ।
ਉਹਦੇ ਕਰਕੇ ਗੱਲਾਂ, ਅੱਠ ਨੌ ਰੋਟੀਆਂ ਖਾ ਕੇ ਸੌਂ ਜਾਂਦੀ ਮਜ਼ੇ ਨਾਲ।
ਆਹੋ, ਤੇ ਅਸੀਂ ਮਰ ਜਾਂਦੇ ਰਾਤ ਦਿਨ ਸੋਚਦੇ ਵੀ ਕੀ ਕਰੀਏ, ਕੀ ਕਰੀਏ ਅਸੀਂ।
ਹਾਂ। ਮਜ਼ੇ ਨਾਲ ਸੌਂ ਕੇ ਸਵੇਰੇ ਉੱਠ ਕੇ ਫੇਰ ਲੜਨ ਨੂੰ ਤਿਆਰ ਹੋ ਜਾਂਦੀ ਆ। ਪਤਾ ਨੀ ਕੀ ਸੋਚਦੀ ਨੀ ਗੱਲਾਂ।
ਇਹੋ ਤੇ ਬਗਾਨੀਆਂ ਧੀਆਂ ਦੇ ਵਿੱਚ ਹੈ ਵਾ। ਚੰਗਾ ਮੇਰਾ ਪੁੱਤ, ਮੈਂ ਵੇਖਾਂ ਭਲਾ ਉਹ ਕੀ ਕਰਨ ਡਈ ਆ, ਤੇ ਤੂੰ ਵੀ ਨਾ ਇੰਨਾ ਸੋਚਿਆ ਕਰ। ਆਪੇ ਹੋ ਜਾਣਾ ਵਾ ਜਿੱਥੇ ਪੁੱਤ ਸੰਜੋਗ ਹੋਏ। ਇਹ ਤੇ ਜੇ ਤੂੰ, ਮੈਂ ਵੀ ਆਨੀ ਨਾ ਜਵਾਬ ਦਵਾਂ, ਜੇ ਜਵਾਬ ਨਾ ਦਈਏ ਤੇ ਕੀ ਕਰੀਏ ਵੀ ਸਾਡੀ ਵੀ ਥੂ ਥੂ ਹੋਣੀ ਆ ਤੇ ਇਹਨੇ ਘਰ ਸਾਨੂੰ ਜੀਣ ਨਹੀਂ ਦੇਣਾ।
ਤੇ ਹੋਰ।
ਚੱਲ ਕੋਈ ਨਹੀਂ, ਆਪੇ ਮਹਾਰਾਜ ਸੁਣੂਗਾ ਹੀ ਨਾ।
ਮਹਾਰਾਜ ਤੇ ਬਥੇਰਾ ਸੁਣਦਾ, ਬੰਦਾ ਨਹੀਂ ਸੁਣ ਦਿੰਦਾ।
ਕਿਹੜੇ ਮੂੰਹ ਨਾਲ ਦੱਸਾਂ ਤੈਨੂੰ ਮਨਪ੍ਰੀਤ ਵੀ ਮੇਰੀ ਵਜ੍ਹਾ ਕਰਕੇ ਤੇਰਾ ਵੀ ਰਿਸ਼ਤਾ ਟੁੱਟ ਜਾਣਾ ਵਾ। ਮੇਰਾ ਤੇ ਨਾ ਟੈਨਸ਼ਨ ਨਾਲ ਦਿਮਾਗ ਹੀ ਪਾਟ ਚੱਲਿਆ ਵਾ। ਇੰਨਾ ਬੋਝ ਲੈ ਕੇ ਮੈਂ ਆਪਣੀ ਜ਼ਿੰਦਗੀ ਕਿੱਦਾਂ ਜੀਊਂਗੀ ਕਿ ਜਿਹਦਾ ਕਸੂਰ ਹੀ ਉਹ ਫੇਰ ਬਚ ਚੱਲੀ ਤੇ ਜਿਹਦਾ ਨਹੀਂ ਕਸੂਰ ਉਹ ਫਸ ਗਈ। ਸਾਰੀ ਉਮਰ ਨਹੀਂ ਮੇਰੇ ਕੋਲ ਏਦਾਂ ਨਿਕਲਣੀ। ਇਹੀ ਹੱਲ ਵਾ ਹੁਣ।